ਮਹਿੰਦਰ ਸਿੰਘ, ਸਾਬਕਾ ਸਰਪੰਚ ਫਤਿਹਪੁਰ ਧੌਲਾ ਜੀ। ਇੱਥੇ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗ ਪੈ ਗਈ ਖੇਤ, ਵੀ ਗੁਰਮੇਲ ਸਿੰਘ ਦੇ ਟਰੈਕਟਰ ਨੂੰ ਅੱਗ ਲੱਗ ਗਈ ਖੇਤ, ਇਹ ਆਪਦੇ ਪੱਠੇ ਵਾਸਤੇ ਥੋੜ੍ਹਾ ਜਿਹਾ ਵਾਹਣ ਵਾਹੁਣ ਆਇਆ ਸੀ। ਉਹ ਚੰਗਿਆੜਾ ਕੋਈ ਬੈਟਰੀ 'ਚ ਸਪਾਰਕ ਕਰ ਗਈ, ਮਾਰ ਗਿਆ, ਅੱਗ ਪੈ ਗਈ। ਇਹਨੇ ਟਰੈਕਟਰ ਨੂੰ ਬੁਝਾਉਣ ਦੀ ਕੋਸ਼ਿਸ਼ ਕਰੀ ਅੱਗ, ਟਰੈਕਟਰ ਨੂੰ ਵੀ ਅੱਗ ਪੈ ਗਈ। ਇਹਨੇ ਆਪ ਛਾਲ ਮਾਰ ਕੇ ਆਪਦੀ ਜਾਨ ਹੀ ਮਸਾਂ ਬਚਾਈ ਆ, ਟਰੈਕਟਰ ਸੜ ਕੇ ਸੁਆਹ ਹੋ ਗਿਆ। ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ। 1,70,75,000 ਦਾ ਟਰੈਕਟਰ ਸੀ ਅਤੇ ਬਾਕੀ ਤੂੜੀ ਬਣਾਉਣ ਵਾਲੀ ਰਹਿੰਦੀ ਸੀ, ਜਿਹੜਾ ਟਾਂਗਰ ਮੱਚ ਗਿਆ 15 ਕੁ ਹਜ਼ਾਰ ਦਾ, ਉਹ ਨੁਕਸਾਨ ਹੈਗਾ। ਗਰੀਬ ਕਿਸਾਨ ਆ, ਅਸੀਂ ਤਾਂ ਮੰਗ ਕਰਦੇ ਹਾਂ, NRI ਵੀਰ, ਸਮਾਜ ਸੇਵੀ, ਸਰਕਾਰ ਤੋਂ ਮੰਗ ਕਰਦੇ ਹਾਂ ਇਹਦੀ ਮਦਦ ਕੀਤੀ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਕਰਜ਼ੇ ਦੇ ਹੇਠ ਹੈ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਮੋਟਰ ਨੁਕਸਾਨ ਤਾਂ ਜੀ ਮੇਰਾ ਹੁਣ ਸੰਦ ਜਮਾਂ ਜ਼ੀਰੋ ਹੋ ਗਿਆ ਜੀ, ਅਤੇ ਮੈਂ ਤਾਂ ਸਿਰਫ ਪੱਠਿਆਂ ਵਾਸਤੇ ਵਾਹਣ ਪਾਉਣ ਆਇਆ ਸੀ, ਪਿੱਛੋਂ ਬੈਟਰੀ ਦਾ ਸਪਾਰਕ ਵੱਜ ਗਿਆ। ਜਦੋਂ ਮੈਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਤਾਂ ਟਰੈਕਟਰ ਮੱਚ ਗਿਆ ਜੀ। ਮੈਂ ਪ੍ਰਸ਼ਾਸਨ ਨੂੰ ਸਭ ਨੂੰ ਬੇਨਤੀ ਕਰਦਾ ਵੀ ਮੈਨੂੰ ਕੋਈ ਮੁਆਵਜ਼ਾ ਮਿਲ ਜਾਵੇ ਤਾਂ ਮੈਂ ਗਾਹਾਂ ਖੇਤੀ ਸਟਾਰਟ ਕਰ ਲਾਂ। ਮੇਰਾ 1,70,75,000 ਦਾ ਟਰੈਕਟਰ ਸੀ ਜੀ, ਅਤੇ 12-13 ਹਜ਼ਾਰ ਦੀ ਤੂੜੀ ਵੀ ਮੱਚ ਗਈ ਜੀ, ਉਹ ਵੀ ਲੈਣੀ ਪੈਣੀ ਆ ਮੁੱਲ। ਅਤੇ
ਅੱਗ ਲੱਗੀ ਕਿਵੇਂ ਬਈ?
ਅੱਗ ਤਾਂ ਜੀ ਜਦੋਂ ਮੈਂ ਵਾਹੀ ਦੋ ਗੇੜੇ ਦਿੱਤੇ ਸੀ ਅਜੇ, ਟਰੈਕਟਰ 'ਚ ਜਦੋਂ ਸਪਾਰਕ ਵੱਜ ਗਿਆ, ਪਤਾ ਨਹੀਂ ਜਦੋਂ ਮੈਂ ਦੇਖਿਆ ਤਾਂ ਅੱਗ ਲੱਗ ਗਈ। ਬੁਝਾਉਣ ਦੀ ਬਹੁਤ ਕੋਸ਼ਿਸ਼ ਕਰੀ ਪਰ ਵਿੱਚ ਹੀ ਟਰੈਕਟਰ ਵੀ ਸੜ ਗਿਆ ਜੀ।
ਮੰਗ ਕੀ ਕਰਦੇ ਆ ਸਰਕਾਰ ਤੇ?
ਸਰਕਾਰ ਤੋਂ ਮੰਗ ਕਰਦੇ ਵੀ ਮਦਦ ਕੀਤੀ ਜਾਵੇ ਤਾਂ ਮੈਂ ਦੁਬਾਰੇ ਟਰੈਕਟਰ ਲੈ ਕੇ ਵਾਹੀ ਸਟਾਰਟ ਕਰ ਲਾਂ ਜੀ।
ਜਿਹੜੇ ਸਮਾਜ ਸੇਵੀ ਆ, NRI ਬੈਠੇ ਆ ਬਾਹਰ, ਯਾਨੀ ਕਿ ਉਹਨਾਂ ਤੋਂ ਕੀ ਮੰਗ ਕਰਨਾ ਚਾਹੁੰਦੇ?
ਉਹਨਾਂ ਤੋਂ ਇਹੀ ਹੈ ਵੀ ਜੇ ਕੋਈ ਮਦਦ ਕਰ ਸਕੇ, NRI ਵੀਰ ਹੈ ਜਿਹੇ ਕੋਈ ਸਮਾਜ ਸੇਵੀ ਹੈ, ਤਾਂ ਮੇਰੀ ਮਦਦ ਕਰਦੇ ਜੀ, ਤਾਂ ਮੈਂ ਧੰਨਵਾਦੀ ਹੋਵਾਂਗਾ।
ਕੋਈ ਪਹਿਲਾਂ ਵੀ ਕਰਜ਼ਾ ਕੋਈ ਤੁਹਾਡੇ?
ਕਰਜ਼ਾ ਜੀ ਹੁਣ 5 ਲੱਖ ਰੁਪਈਆ ਕਰਜ਼ਾ ਜੀ ਮੇਰੇ ਸਿਰ।
ਕਿੰਨੇ ਏਕੜ ਦੇ ਵਿੱਚ ਖੇਤੀ ਕਰਦੇ ਤੁਸੀਂ?
2.5 1 ਏਕੜ ਤਾਂ ਮੇਰੀ ਆਪਦੀ ਪੈਲੀ ਹੈ ਜੀ, 1.5 ਏਕੜ ਮੇਰੇ ਕੋਲ ਠੇਕੇ 'ਤੇ ਜੀ। ਆਪਦੇ ਭਰਾ ਦੀ ਹੋਈ ਵਾਹਣ ਲੈ ਕੇ ਮੈਂ ਠੇਕੇ 'ਤੇ ਖੇਤੀ ਕਰਦਾ।